ਕਾਂਗਰਸ ਪਾਰਟੀ ਚੋਂ, ਦੂਜੀਆਂ ਪਾਰਟੀਆਂ ਚੋਂ ਉਮੀਦਵਾਰ ਲੱਭ ਕੇ ਲਿਆ ਰਿਹਾ। ਅਕਾਲੀ ਦਲ 'ਚ ਤਾਂ ਕੈਂਡੀਡੇਟ ਹੀ ਕੋਈ ਨਹੀਂ ਉਹਨਾਂ ਨੂੰ ਲੱਭਾ। ਗਿਆ ਵੀ ਸੁਖਬੀਰ ਬਾਦਲ 15-14 ਸੀਟਾਂ ਤੇ ਸਿਮਟ ਕੇ ਰਹਿ ਗਿਆ ਔਰ ਇਹ ਗੱਲਾਂ ਨਾਲ ਜਿਹੜੀ ਸਰਕਾਰ ਉਹ ਤੇ ਦੇਖ ਲੈਂਦੇ, ਜਿਹੜੀ ਗੱਲ ਹੋਣ ਵਾਲੀ ਹੋਵੇ ਉਹਦੀ ਮੰਗ ਕਰ ਲੈਂਦੇ ਆ। ਇਹ ਕੇਜਰੀਵਾਲ ਡਰਾਮੇਬਾਜ਼ ਆ, ਉਹੋ ਜਿਹੇ ਥੱਲੇ ਡਰਾਮੇਬਾਜ਼ ਆ, ਉਹਨਾਂ ਦਾ ਕੋਈ ਆਧਾਰ ਨਹੀਂਗਾ।
ਰੁਪਈਆ ਸਾਨੂੰ ਲੀਗਲ ਗ੍ਰਾਂਟ ਮਿਲੀ ਸੀਗੀ, ਉਹਦਾ ਚੈੱਕ ਬੀਡੀਓ ਕੋ ਫੜ ਕੇ ਉਹਨਾਂ ਨੇ ਆਪਦੀ ਜੇਬ 'ਚ ਪਾ ਲਿਆ ਸੀ। 3 ਮਹੀਨੇ ਬਾਅਦ ਜਦੋਂ ਉਹਦੇ ਚੈੱਕ ਦੀ ਡੇਟ ਐਕਸਪਾਇਰ ਹੋ ਗਈ ਤਾਂ ਸਾਡੇ ਹੱਥ 'ਤੇ ਫੜਾ ਦਿੱਤਾ। ਨੋਮੀਨੇਟ ਹੀ ਹੁੰਦੇ ਰਹੇ ਆ, ਉਹ ਕਦੇ ਇਲੈਕਸ਼ਨ ਨਹੀਂ ਜਿੱਤੇ, ਉਹ ਤਾਂ ਪਿੰਡ ਦੀ ਕਦੇ ਸਰਪੰਚ ਹੀ ਨਹੀਂ ਜਿੱਤੇ।
2022 ਦੀਆਂ ਚੋਣਾਂ ਨਜ਼ਦੀਕ ਨੇ, ਉਸ ਤੋਂ ਪਹਿਲਾਂ ਪਾਰਟੀਆਂ ਵੱਲੋਂ ਆਪਣੇ ਆਪਣੇ ਪੱਧਰ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਭਾਵੇਂ ਹਜੇ ਕਈ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਨਹੀਂ ਐਲਾਨੇ ਗਏ, ਪਰ ਦਾਅਵੇਦਾਰਾਂ ਵੱਲੋਂ ਪਿੰਡਾਂ-ਪਿੰਡਾਂ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਲਤਾਨਪੁਰ ਲੋਧੀ ਸੀਟ ਦੇ ਲਈ ਕੈਪਟਨ ਹਰਮਿੰਦਰ ਸਿੰਘ ਨੂੰ ਉਤਾਰਿਆ ਅਤੇ ਉਹਨਾਂ ਦੇ ਖਿਲਾਫ ਨਵਤੇਜ ਸਿੰਘ ਚੀਮਾ ਹਾਲੇ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਫਿਰ ਵੀ ਉਹਨਾਂ ਨੇ ਕੈਪਟਨ ਹਰਮਿੰਦਰ ਦੇ ਜੱਦੀ ਪਿੰਡ ਨਸੀਰਪੁਰ ਪਹੁੰਚ ਕੇ ਆਪਣੀ ਤਾਕਤ ਦਾ ਪ੍ਰਦਰਸ਼ਨ ਕੀਤਾ ਹੈ। ਨਵਤੇਜ ਸਿੰਘ ਚੀਮਾ ਅਤੇ ਪਿੰਡ ਵਾਸੀਆਂ ਨੇ ਅਕਾਲੀ ਦਲ ਉੱਤੇ ਨਿਸ਼ਾਨੇ ਸਾਧੇ ਨੇ ਅਤੇ ਸਿੱਧਾ ਕੈਪਟਨ ਹਰਮਿੰਦਰ ਸਿੰਘ ਨੂੰ ਕਹਿ ਦਿੱਤਾ ਕਿ ਜਿਹੜਾ ਬੰਦਾ ਇਸ ਪਿੰਡ ਦੇ ਵਿੱਚ ਰਿਹਾ ਨਹੀਂ, ਜਿਹਦਾ ਇਸ ਪਿੰਡ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਇੱਥੇ ਕਿਵੇਂ ਜਿੱਤ ਸਕਦਾ ਹੈ। ਲੋਕਾਂ ਨੇ ਇਹ ਵੀ ਕਿਹਾ ਕਿ ਕੈਪਟਨ ਹਰਮਿੰਦਰ ਸਿੰਘ ਕੋਲ ਜਦੋਂ ਤਾਕਤ ਸੀ ਉਦੋਂ ਉਹਨਾਂ ਨੇ ਪਿੰਡਾਂ ਨੂੰ ਕੁਝ ਨਹੀਂ ਦਿੱਤਾ, ਸਗੋਂ ਜੋ ਚੈੱਕ ਮਿਲੇ ਸੀ ਉਹ ਆਪਣੇ ਕੋਲ ਦੱਬ ਲਏ। ਇਸ ਕਾਰਨ ਨਵਤੇਜ ਸਿੰਘ ਚੀਮਾ ਹੁਣ ਉਸੇ ਪਿੰਡ ਤੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਰਹੇ ਨੇ। ਹਾਲਾਂਕਿ ਉਹ ਦਾਅਵੇਦਾਰ ਨੇ, ਫਿਰ ਵੀ ਉਹਨਾਂ ਨੇ ਕੈਪਟਨ ਹਰਮਿੰਦਰ ਸਿੰਘ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦੇ ਜੱਦੀ ਪਿੰਡ ਤੋਂ ਹੱਲਾ ਬੋਲ ਸ਼ੁਰੂ ਕਰ ਦਿੱਤਾ ਹੈ।
ਲੋਕਾਂ ਨੇ ਜਿਹੜਾ ਕਾਂਗਰਸ ਦੇ ਵਿੱਚ ਸਮਰਥਨ ਦਿੱਤਾ ਹੈ, ਕੀ ਇਹ ਸੰਕੇਤ ਹੈ ਕਿ ਅਕਾਲੀ ਕੈਪਟਨ ਦੀ ਜਿਹੜੀ ਉਹ ਜ਼ਮੀਨ ਖਿਸਕ ਗਈ ਹੈ ਜੀ?
ਜ਼ਮੀਨ ਹੈ ਹੀ ਨਹੀਂ ਸੀ, ਜਿਹੜਾ ਬੰਦਾ ਹੀ ਨਹੀਂ ਇੱਥੇ ਰਹਿੰਦਾ, ਜਿਹੜਾ ਬੰਦਾ ਜ਼ਮੀਨ, ਜਿਹੜਾ ਬੰਦਾ ਇੱਥੇ ਰਹਿੰਦਾ ਹੀ ਨਹੀਂਗਾ, ਉਹਦੀ ਜ਼ਮੀਨ ਹੈ ਹੀ ਨਹੀਂ ਗੀ ਤੇ ਉਹ ਜ਼ਮੀਨ ਕਿੱਥੋਂ, ਉਹਦੀ ਜ਼ਮੀਨ ਹੋਵੇ ਜਿਹਦੀ ਉਹਦੀ ਖਿਸਕਦੀ ਹੁੰਦੀ, ਇਹਦੀ ਜ਼ਮੀਨ ਹੀ ਹੈ ਨਹੀਂ ਕੋਈ ਵੀ।
ਜ਼ਮੀਨ ਪਹਿਲਾਂ ਹੀ ਵੇਚ ਗਿਆ ਜੀ ਉਹ।
ਇਹਦੇ ਬਾਬੇ ਨਾਨਕ ਦੀ ਧਰਤੀ ਤੇ ਜਿਹੜਾ ਆ ਉਹ ਇੱਥੇ ਰਹਿਣ ਵਾਲਾ ਬੰਦਾ ਹੀ, ਜਿਹੜਾ ਪਰਿਵਾਰ, ਜਿਹਦਾ ਘਰ ਪਰਿਵਾਰ ਜਿਹੜਾ ਆਪਣੇ ਲੋਕਾਂ ਦੇ ਵਿੱਚ, ਸਮਾਜ ਵਿੱਚ ਇੱਥੇ ਰਹਿੰਦਾ, ਉਹੀ ਲੋਕ, ਉਹਨੂੰ ਲੋਕ ਤੇ ਪਰਮਾਤਮਾ ਕਿਰਪਾ ਕਰਦਾ। ਔਰ ਉਸ ਕੈਂਡੀਡੇਟ ਦੀ ਤੇ ਪਹਿਲਾਂ ਜਿਹੜਾ ਬੰਦਾ ਬਾਹਰ ਰਿਹਾਇਸ਼ ਆ, ਹੁਣ ਗੱਲਾਂ ਕਰਦਾ ਰਿਹਾਇਸ਼ ਵਿੱਚ ਲਿਆਉਣ ਦੀਆਂ, ਜਿਹੜਾ ਉਹ ਕਦੀ ਜ਼ਮੀਨ ਉਹਦੀ ਹੈ ਹੀ ਨਹੀਂ ਸੀ ਤੇ ਨਾ ਹੀ ਹੋਊਗੀ।
ਸੁਖਬੀਰ ਬਾਦਲ ਨੇ ਕਿਹਾ ਕਿ ਕਾਂਗਰਸ ਪਾਰਟੀ ਕਬੀਲਿਆਂ ਵਿੱਚ ਸੀਮਿਤ ਹੋ ਗਈ ਹੈ, ਪਾਰਟੀ ਪੰਜਾਬ 'ਚ ਖਤਮ ਹੋ ਰਹੀ ਹੈ।
ਇਸੇ ਕਰਕੇ ਸੁਖਬੀਰ ਬਾਦਲ ਦੀ ਪਾਰਟੀ ਖਤਮ ਹੋ ਰਹੀ ਹੈ। ਉਹ ਕਾਂਗਰਸ ਪਾਰਟੀ ਚੋਂ, ਦੂਜੀਆਂ ਪਾਰਟੀਆਂ ਚੋਂ ਉਮੀਦਵਾਰ ਲੱਭ ਕੇ ਲਿਆ ਰਿਹਾ। ਅਕਾਲੀ ਦਲ 'ਚ ਤਾਂ ਕੈਂਡੀਡੇਟ ਹੀ ਕੋਈ ਨਹੀਂ ਉਹਨਾਂ ਨੂੰ ਲੱਭਾ। ਤੁਸੀਂ ਦੇਖੋ ਨਾ, ਸੁਲਤਾਨਪੁਰ ਲੋਧੀ ਹਲਕਾ ਦੂਜੇ ਤੀਜੇ ਨੰਬਰ ਤੇ ਗਿਣਦੇ ਸੀ ਅਕਾਲੀ ਦਲ ਦਾ। ਅੱਜ ਹਾਲਾਤ ਇਹ ਬਣ ਗਏ ਵੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀ ਉਹ 6-7 ਕੈਂਡੀਡੇਟ ਸੀ, ਉਹਨਾਂ ਚੋਂ ਕੋਈ ਉਹਨੂੰ ਕੈਂਡੀਡੇਟ ਨਹੀਂ ਲੱਭਾ। ਹਾਲਾਤ ਇਹ ਬਣ ਗਏ ਆ ਵੀ ਸੁਖਬੀਰ ਬਾਦਲ 15-14 ਸੀਟਾਂ ਤੇ ਸਿਮਟ ਕੇ ਰਹਿ ਗਿਆ ਔਰ ਇਹ ਗੱਲਾਂ ਨਾਲ ਜਿਹੜੀ ਸਰਕਾਰ ਨਹੀਂ ਬਣਦੀ।
ਆਮ ਆਦਮੀ ਪਾਰਟੀ ਵਿਧਾਨ ਸਭਾ ਦਾ ਸੈਸ਼ਨ, ਮੌਨਸੂਨ ਸੈਸ਼ਨ ਬੁਲਾਉਣ ਦੀ ਮੰਗ ਕਰ ਰਹੀ ਹੈ।
ਇਹ ਤਾਂ ਵੈਸੇ ਵੀ ਅਸੀਂ ਬੁਲਾਉਣਾ ਆ, ਉਹ ਤੇ ਦੇਖ ਲੈਂਦੇ ਜਿਹੜੀ ਗੱਲ ਹੋਣ ਵਾਲੀ ਹੋਵੇ ਉਹਦੀ ਮੰਗ ਕਰ ਲੈਂਦੇ ਆ। ਕੇਜਰੀਵਾਲ ਡਰਾਮੇਬਾਜ਼ ਆ, ਉਹੋ ਜਿਹੇ ਥੱਲੇ ਡਰਾਮੇਬਾਜ਼ ਆ, ਉਹਨਾਂ ਦਾ ਕੋਈ ਆਧਾਰ ਨਹੀਂਗਾ। ਸੈਸ਼ਨ ਬੁਲਾ ਰਹੇ ਆ ਔਰ ਜਿਹੜੇ ਕੰਮ ਲੋਕ ਭਲਾਈ ਦੇ ਕੰਮ ਆ ਉਹ ਬੜੀ ਛੇਤੀ ਉਹਦੇ ਵਿੱਚ ਹੱਲ ਕਰਾਂਗੇ।
ਮੁੱਖ ਮੰਤਰੀ ਚੰਨੀ ਸਾਹਿਬ ਦੀ ਕਾਰਜਕਾਰੀ ਤੋਂ ਹੁਣ ਤੋਂ ਤੱਕ ਤੁਸੀਂ ਕੀ?
ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਔਰ ਮਹੀਨੇ ਦੇ ਵਿੱਚ ਲੋਕਾਂ ਨੂੰ ਰਿਜ਼ਲਟ ਦਿੱਤਾ ਆ ਔਰ ਗਾਂਹ ਵੀ ਜਿਹੜਾ ਰਿਜ਼ਲਟ ਲੋਕਾਂ ਨੂੰ ਮਿਲੂਗਾ।
ਨਵਤੇਜ ਚੀਮਾ ਦਾ ਕਹਿਣਾ ਹੈ ਕਿ ਅਕਾਲੀ ਦਲ 16-17 ਸੀਟਾਂ ਤੇ ਸਿਮਟ ਕੇ ਰਹਿ ਗਈ ਹੈ। ਸੁਖਬੀਰ ਬਾਦਲ ਕੋਲ ਆਪਣੀ ਪਾਰਟੀ ਦੇ ਕੈਂਡੀਡੇਟ ਹੈ ਹੀ ਨਹੀਂ, ਜੋ ਕਿ ਦੂਜੀ ਪਾਰਟੀਆਂ ਤੋਂ ਕੈਂਡੀਡੇਟ ਲਿਆ ਕੇ ਉਤਾਰ ਰਹੇ ਨੇ। ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅੱਜ ਤੱਕ ਕੈਪਟਨ ਹਰਮਿੰਦਰ ਸਿੰਘ ਨੇ ਆਪਣੇ ਪਿੰਡ, ਆਪਣੇ ਹਲਕੇ ਲਈ ਕੁਝ ਕੀਤਾ ਨਹੀਂ। ਉਹ ਜਲੰਧਰ ਤਾਂ ਰਹਿੰਦੇ ਨੇ, ਇੱਥੇ ਆਉਂਦੇ ਹੈ ਨਹੀਂ ਤੇ ਜਦੋਂ ਪਿੰਡ ਵਾਸੀਆਂ ਨੇ ਉਹਨਾਂ ਤੋਂ ਗ੍ਰਾਂਟ ਮੰਗੀ ਸੀ ਤਾਂ ਉਹਨਾਂ ਨੂੰ ਧਮਕੀਆਂ ਦਿੰਦੇ ਸਨ, ਤਾਂ ਹੁਣ ਉਹ ਇਹ ਭੁੱਲ ਜਾਣ ਕਿ ਇਸ ਵਾਰ ਇੱਥੋਂ ਜਿੱਤ ਸਕਦੇ ਨੇ।
ਬੜੇ ਸਤਿਕਾਰ ਸਹਿਤ ਚੀਮਾ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਆਪਣੇ ਚੋਣ ਕੈਂਪੇਨ ਦੀ ਜਿਹੜੀ ਸ਼ੁਰੂਆਤ ਆ ਉਹ ਸਾਡੇ ਪਿੰਡ ਨਸੀਰਪੁਰ ਤੋਂ ਹੀ ਕਰੋ, ਤੇ ਉਹਨਾਂ ਨੇ ਬੜਾ ਵਧੀਆ ਸਾਨੂੰ ਮਾਣ ਸਨਮਾਨ ਦਿੱਤਾ ਤੇ ਉਹਨਾਂ ਨੇ ਸਾਡਾ ਨਿਯੋਤਾ ਪ੍ਰਵਾਨ ਕੀਤਾ ਤੇ ਅੱਜ ਉਹ ਇੱਥੇ ਪਹੁੰਚੇ ਆ ਤੇ ਨਾਲ ਹੀ ਪਿੰਡ ਵਾਲਿਆਂ ਨੇ ਵੀ ਨਵਤੇਜ ਸਿੰਘ ਚੀਮਾ ਜੀ ਨੂੰ ਬੜਾ ਭਰਵਾਂ ਹੁੰਗਾਰਾ ਦਿੱਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਸਾਰਾ ਪਿੰਡ ਚੀਮਾ ਜੀ ਦੇ ਨਾਲ ਹੈ ਚੰਗੀ ਤਰ੍ਹਾਂ ਹੀ, ਲੱਗਦਾ ਕਿ ਸ਼ੋਰ ਹੈ ਜੀ ਇਹ, ਠੀਕ ਹੈ। ਤੇ ਉਮੀਦ ਹੈ ਕਿ ਨਵਤੇਜ ਸਿੰਘ ਚੀਮਾ ਨਾ ਸਿਰਫ ਸਾਡੇ ਪਿੰਡ ਤੋਂ ਬਲਕਿ ਪੂਰੇ ਹਲਕੇ ਤੋਂ ਹੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਦੇਖੋ ਜੀ, ਹਲਕੇ ਦੇ ਵਿੱਚ ਵਿਕਾਸ ਸ਼ਾਇਦ ਉਹੀ ਬੰਦਾ ਦੇਖ ਸਕਦਾ ਜਿਹੜਾ ਜ਼ਮੀਨ ਤੇ ਹੋਵੇ, ਠੀਕ ਹੈ ਜੀ। ਜੇ ਅਸੀਂ ਉੱਡਾਂਗੇ ਅਸਮਾਨ ਦੇ ਵਿੱਚ ਤਾਂ ਥੱਲੇ ਸਾਨੂੰ ਸ਼ਾਇਦ ਸੋਨਾ ਪਿਆ ਨਜ਼ਰ ਵੀ ਨਾ ਆਵੇ, ਠੀਕ ਹੈ ਜੀ। ਤੇ ਜੇ ਅਸੀਂ ਆਪਦੇ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਅਸੀਂ ਲਗਭਗ ਪਿਛਲੇ 1.5-2 ਸਾਲਾਂ ਦੇ ਵਿੱਚ ਅਸੀਂ ਕੋਈ ਕਸਰ ਨਹੀਂ ਛੱਡੀ ਪਿੰਡ ਦੇ ਵਿਕਾਸ ਦੇ ਵਿੱਚ। ਲਗਭਗ 1.5 ਕਿਲੋਮੀਟਰ ਲੰਮੀ ਫਿਰਨੀ ਬਣਾਈ ਆ, ਜਿਹਦੇ ਉੱਤੇ ਲਗਭਗ ਅਪਰੋਕਸੀਮੇਟਲੀ ਲਗਭਗ 45 ਲੱਖ ਰੁਪਏ ਦਾ ਖਰਚਾ ਆਇਆ। ਨਵੀਂ ਡਿਸਪੈਂਸਰੀ ਬਣਾਈ, ਸਕੂਲ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ, ਠੀਕ ਹੈ ਜੀ। ਅਤੇ ਪਿੰਡ ਦੇ ਬਹੁਤ ਸਾਰੇ ਜਿਹੜੇ ਚੌਂਕ ਨੇ ਉਹ ਵੀ ਅਸੀਂ ਸੁਧਾਰ ਕੀਤੇ ਨੇ। ਅਪਰੋਕਸੀਮੇਟਲੀ 200 ਤੋਂ ਲੈ ਕੇ 300 ਨਵੇਂ ਦਰਖਤ ਲਵਾਏ ਨੇ, ਨਵਾਂ ਪਾਰਕ ਬਣਾਇਆ। ਜੇ ਇਹ ਵਿਕਾਸ ਨਹੀਂ ਦਿਖਦਾ ਤਾਂ ਮੈਨੂੰ ਸ਼ਾਇਦ ਉਹਨਾਂ ਨੂੰ ਵਿਕਾਸ ਦੀ ਪਰਿਭਾਸ਼ਾ ਸ਼ਾਇਦ ਨਾ ਪਤਾ ਹੋਵੇ।
ਗ੍ਰਾਂਟਾਂ ਦੇ ਕੇ ਸਾਨੂੰ 3-4 ਮਹੀਨੇ 'ਚ ਹੀ ਕੰਪਲੀਟ ਕਰਵਾਤੀ, ਤਾਂ ਉਹਨਾਂ ਦਾ ਵੀ thanks ਕਰਨਾ ਸੀਗਾ ਤੇ ਉਹਨਾਂ ਦੀ ਚੋਣ ਮੁਹਿੰਮ ਦਾ ਆਗਾਜ਼ ਸਾਡੇ ਪਿੰਡ ਤੋਂ ਹੋਵੇ, ਇਸ ਦਾ ਕਰਕੇ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਸੀ ਤਾਂ ਉਹਨਾਂ ਨੇ ਫਿਰਨੀ ਦਾ ਉਦਘਾਟਨ ਵੀ ਕੀਤਾ, ਜੋ ਫਿਰਨੀ ਬਹੁਤ ਹੀ ਜਲਦੀ ਕੰਪਲੀਟ ਹੋਈ। ਪਿੰਡ ਵੱਲੋਂ ਤਾਂ ਤੁਸੀਂ ਖੁਦ ਵੇਖ ਲਿਆ, ਸਮਰਥਨ ਤਾਂ 90% ਪਿੰਡ ਜਿਹੜਾ ਉਹ ਨਵਤੇਜ ਸਿੰਘ ਚੀਮਾ ਦੇ ਨਾਲ ਹੈ। ਤੇ ਦੂਜੇ ਨੰਬਰ ਤੇ ਇੱਕ ਗੱਲ ਖਾਸ ਇਹ ਵੀ ਹੈ ਕਿ ਜਿਹੜੇ ਅਕਾਲੀ ਕੈਂਡੀਡੇਟ ਹੈ ਉਹ ਇਸੇ ਪਿੰਡ ਤੋਂ ਬਿਲੋਂਗ ਕਰਦੇ ਹੈ, ਤੋ ਉਹਦੇ ਨਾ ਉਹਨਾਂ ਦੇ ਨਾ ਸਮਰਥਨ ਨਾ ਦੇਣ ਦੀ ਵਜ੍ਹਾ ਵੀ ਹੈ ਕਿ ਜਦੋਂ ਜ਼ਿਲ੍ਹਾ ਯੋਜਨਾ ਕਮਿਸ਼ਨ ਦੇ ਮੈਂਬਰ ਸੀ ਜਾਂ ਉਹਨਾਂ ਦੇ ਦੌਰਾਨ ਇੱਕ ਵੀ ਰੁਪਈਆ ਪਿੰਡ ਨੂੰ ਗ੍ਰਾਂਟ ਨਹੀਂ ਸੀ ਦਿੱਤੀ। ਜਿਹੜਾ 1 ਲੱਖ ਰੁਪਈਆ ਸਾਨੂੰ ਲੀਗਲ ਗ੍ਰਾਂਟ ਮਿਲੀ ਸੀਗੀ, ਉਹਦਾ ਚੈੱਕ BDO ਕੋ ਫੜ ਕੇ ਉਹਨਾਂ ਨੇ ਆਪਦੀ ਜੇਬ 'ਚ ਪਾ ਲਿਆ ਸੀ। 3 ਮਹੀਨੇ ਬਾਅਦ ਜਦੋਂ ਉਹਦੇ ਚੈੱਕ ਦੀ ਡੇਟ ਐਕਸਪਾਇਰ ਹੋ ਗਈ ਤਾਂ ਸਾਡੇ ਹੱਥ 'ਤੇ ਫੜਾ ਦਿੱਤਾ ਸੀ ਤੇ ਉਹ ਪਿੰਡ ਵੱਲੋਂ ਫਿਰ ਉਹੋ ਜਿਹਾ ਰਿਸਪੌਂਸ ਮਿਲੇਗਾ ਜੀ। ਪਿੰਡ ਦੇ ਸੁੱਖ ਦੁੱਖ 'ਚ ਵੀ ਕਦੇ ਸਾਥ ਨਹੀਂ ਦਿੱਤਾ ਉਹਨਾਂ ਨੇ। 5 ਸਾਲ ਦੇ ਵਿੱਚ ਮੈਂ ਨਹੀਂ ਕਦੇ ਵੇਖਿਆ ਜੀ, ਮੈਂ 5 ਸਾਲ ਤੋਂ ਇੱਥੇ ਹੀ ਹਾਂ ਜੀ। ਦੇਖੋ ਜੀ, ਉਹ ਨੋਮੀਨੇਟ ਹੀ ਹੁੰਦੇ ਰਹੇ ਆ, ਉਹ ਕਦੇ ਇਲੈਕਸ਼ਨ ਨਹੀਂ ਜਿੱਤੇ, ਉਹ ਤਾਂ ਪਿੰਡ ਦੀ ਕਦੇ ਸਰਪੰਚੀ ਨਹੀਂ ਜਿੱਤੇ। ਗੱਲ ਨੋਮੀਨੇਸ਼ਨ ਦੀ ਨਹੀਂ, ਗੱਲ ਇਲੈਕਸ਼ਨ ਦੀ ਹੈ। ਇਲੈਕਸ਼ਨ ਦੇ ਵਿੱਚ ਕੀ ਪਰਫਾਰਮੈਂਸ ਹੈ ਸਾਨੂੰ ਇਹ ਦੱਸੋ। ਨੋਮੀਨੇਸ਼ਨ ਤਾਂ ਕੁਛ ਵੀ ਕੋਈ ਵੀ ਕਰ ਸਕਦਾ, ਜਿਹਦਾ ਸੀਐਮ ਤੱਕ ਅਪਰੋਚ ਹੈ, ਨੋਮੀਨੇਟ ਹੋ ਜਾਏ। ਤੁਹਾਡੇ ਸਾਹਮਣੇ ਹੈ, ਸੰਗਤ ਸਾਰੀ ਤੁਹਾਡੇ ਸਾਹਮਣੇ ਹੈ। ਮੇਰੇ ਹਿਸਾਬ ਦੇ ਨਾਲ 90% ਵੋਟ ਤਾਂ ਨਵਤੇਜ ਸਿੰਘ ਚੀਮਾ ਦੀ ਸ਼ੋਰ ਹੈ ਜੀ।
ਮੈਂ ਨਸੀਰਪੁਰ ਤੋਂ ਬਿਲੋਂਗ ਕਰਦਾ ਜੀ। ਪਹਿਲੇ ਤੋਂ ਮੈਂ ਨਸੀਰਪੁਰ ਦੇ ਰਹਿਣ ਵਾਲਾ। ਚੀਮਾ ਜੀ ਨੇ ਸਾਡੇ ਪਿੰਡ ਨੂੰ ਬਹੁਤ ਹੀ ਗ੍ਰਾਂਟ, ਬਹੁਤ ਹੈਲਪ ਕੀਤੀ ਆ। ਜੋ ਸਾਡੀ ਬਣਦੀ ਗ੍ਰਾਂਟ ਸੀ, ਸਾਨੂੰ ਬਿਲਕੁਲ ਟਾਈਮ ਦੇ ਨਾਲ ਦਿੱਤੀ ਜਾਂਦੀ ਸੀਗੀ। ਇਸ ਕਰਕੇ ਉਹਨਾਂ ਨੂੰ ਅੱਜ ਅਸੀਂ ਪਿੰਡ ਦੇ ਵਿੱਚ ਇਹ ਮਤਲਬ ਉਦਘਾਟਨ ਕਰਨ ਵਾਸਤੇ ਜੋ ਫਿਰ ਨਹੀਂ ਬਣੀ ਇਨਵਾਈਟ ਕੀਤਾ ਸੀਗਾ। ਇਸ ਕਰਕੇ ਉਹਨਾਂ ਨੇ ਉਹ ਸਾਡੇ ਕਹਿਣ ਦੇ ਉੱਤੇ ਨਸੀਰਪੁਰ ਵਿੱਚ ਆਏ ਔਰ ਇਲੈਕਸ਼ਨ ਦੇ ਇਸੇ ਸਾਡੇ ਪਿੰਡ ਤੋਂ ਆਗਾਜ਼ ਕੀਤਾ ਉਹਨਾਂ ਨੇ। ਇਸ ਪਿੰਡ ਦੀ ਵੋਟ ਜਿਹੜੀ ਆ ਜੀ ਸਾਰੀ ਉਹਨਾਂ ਦੇ ਮਗਰ ਆ। ਮੈਨੂੰ ਨਹੀਂ ਲੱਗਦਾ ਕਿ 10% ਵੋਟ ਦੂਸਰੇ ਪਾਸੇ ਹੋਵੇ, ਕਿਉਂਕਿ ਇਹ ਕੈਂਡੀਡੇਟ ਜਿਹੜਾ ਇਹ ਸਾਰੇ ਦਲ ਬਦਲੂ ਜਿਹੇ ਬੰਦੇ ਆ, ਪਤਾ ਨਹੀਂ ਲੱਗਦਾ ਇਹਨਾਂ ਦਾ ਕਿਹੜੇ ਵੇਲੇ ਕਿੱਧਰ ਨੂੰ ਹੋ ਜਾਂਦੇ ਆ। ਇਹ ਦਲ ਬਦਲ ਕੇ ਜਿੱਧਰ ਨੂੰ ਦੇਖਿਆ ਕਿ ਇੱਧਰੋਂ ਸਾਨੂੰ ਕੁਛ ਵਧੀਆ ਫਾਇਦਾ ਹੋਣ ਵਾਲਾ, ਉਹਨੂੰ ਘੁੰਮ ਜਾਂਦੇ ਆ। ਅਸੀਂ ਬਹੁਤ ਚਿਰ ਤੋਂ ਹੀ ਇਹ ਕਾਂਗਰਸ ਦੇ ਨਾਲ ਅਟੈਚ ਆ ਅਤੇ ਅਟੈਚ ਰਵਾਂਗੇ। ਕੀ ਕਹੇ, ਕਿਉਂਕਿ ਜਦੋਂ ਇਹ ਗ੍ਰਾਂਟਾਂ ਵੰਡਦੇ ਸੀਗੇ ਉਦੋਂ ਇਹ ਸਾਡੇ ਪਿੰਡ ਦੀ ਪੰਚਾਇਤ ਔਰ ਮੈਂ ਔਰ ਪੁਰਾਣਾ ਐਕਸ ਸਰਪੰਚ, ਅਸੀਂ 20-25 ਬੰਦੇ ਲੈ ਕੇ ਇਹਨਾਂ ਦੇ ਕੋਲ ਗ੍ਰਾਂਟ ਲੈਣ ਲਈ ਗਏ ਅਤੇ ਉੱਥੇ ਜਦੋਂ ਇਹਨਾਂ ਦੇ ਕੋਲ ਗਏ ਅਤੇ ਇਹਨਾਂ ਨੇ ਸਾਨੂੰ ਗੇਟ ਦੇ ਵਿੱਚ ਕੁਰਸੀਆਂ ਡਾਹ ਕੇ ਬਹਾ ਲਿਆ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਪਿੰਡ ਆਪਦੇ ਨੂੰ ਸੋਨਾ ਬਣਾ ਸਕਦੇ ਹੋ ਜੀ, ਅੱਜ ਤੁਹਾਡੇ ਕੋਲ ਮੌਕਾ, ਜੇ ਪਿੰਡ ਨੂੰ ਗ੍ਰਾਂਟ ਦਿਓ ਤੇ ਤੁਸੀਂ ਬਹੁਤ ਹੀ ਮਤਲਬ ਬਹੁਤ ਵਧੀਆ ਮਤਲਬ ਕਰ ਸਕਦੇ ਹੋ ਪਿੰਡ ਵਾਸਤੇ। ਅਤੇ ਇਹਨਾਂ ਨੇ ਰਿਕੁਐਸਟ ਕਰਨ ਦੇ ਬਾਵਜੂਦ ਜਦੋਂ ਇਹ ਦੂਸਰੀ ਪਾਰਟੀ ਦੇ ਕੁਛ ਬੰਦੇ ਸੀਗੇ, ਉਹ ਆਪਸ ਵਿੱਚ ਥੋੜ੍ਹਾ ਜਿਹਾ ਉੱਚਾ ਨੀਵਾਂ ਜਿਹਾ ਬੋਲਣ ਲੱਗੇ ਅਤੇ ਇਹਨਾਂ ਨੇ ਇਹ ਗੱਲ ਕੀਤੀ ਕਿ ਤੁਸੀਂ ਇਹ ਨਾ ਸਮਝਿਓ ਵੀ ਨਸੀਰਪੁਰ 'ਚ ਬੈਠੇ ਆ, ਤੁਸੀਂ ਇੱਥੇ ਮੇਰੇ ਘਰ ਜਲੰਧਰ ਬੈਠੇ ਆ, ਮੈਂ ਚੱਕ ਕੇ ਗੇਟੋਂ ਬਾਹਰ ਮਾਰਨੇ ਆ। ਅਸੀਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਕੇ ਅਸੀਂ ਗੱਡੀਆਂ 'ਚ ਵੜ ਕੇ ਬਚੇ। ਸੋ ਇੰਨੀ ਮੇਰੀ ਬੇਨਤੀ ਸੀ। ਇਹਨਾਂ ਨੇ ਸਾਡੇ ਪਿੰਡ ਦਾ ਅੱਜ ਤੱਕ ਕੋਈ ਫਾਇਦਾ ਨਹੀਂ ਕੀਤਾ ਅਤੇ ਅੱਜ ਇਹ ਇਲੈਕਸ਼ਨ 'ਤੇ ਖੜ੍ਹੇ, ਸਾਨੂੰ ਨਹੀਂ ਪਤਾ ਕਿ ਸਾਡੇ ਪਿੰਡ ਨੂੰ ਅਗਾਂਹ ਕੁਛ 2 ਰੁਪਈਏ 4 ਦੇਣਗੇ ਜਾਂ ਨਹੀਂ।
ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਉਹ ਇਸ ਵਾਰ ਆਪਣੀ ਸੱਤਾ ਮੁੜ ਤੋਂ ਵਾਪਸ ਹਾਸਲ ਕਰਨਗੇ, ਕਾਂਗਰਸ ਨੂੰ ਹਾਰ ਦੇਖਣੀ ਪਏਗੀ। ਸੁਲਤਾਨਪੁਰ ਲੋਧੀ ਦੀ ਸੀਟ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਵੱਡੇ ਹੁੰਗਾਰੇ ਭਰ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਲਗਾਤਾਰ ਬੀਬੀ ਉਪਿੰਦਰਜੀਤ ਕੌਰ ਕੋਲ ਰਹਿ ਕੇ ਇਹ ਸੀਟ ਜਿੱਤਦੇ ਰਹੇ ਸਨ, ਪਰ ਲਗਾਤਾਰ ਹੁਣ ਹਾਰ ਦੇਖਣੀ ਪੈ ਰਹੀ ਹੈ। ਇਸ ਲਈ ਉਹਨਾਂ ਨੇ ਕੈਪਟਨ ਹਰਮਿੰਦਰ ਸਿੰਘ ਦੇ ਉੱਤੇ ਦਾਅ ਖੇਡਿਆ। ਕੈਪਟਨ ਹਰਮਿੰਦਰ ਸਿੰਘ ਪੈਰਾਸ਼ੂਟ ਕੈਂਡੀਡੇਟ ਨੇ, ਇਸ ਕਾਰਨ ਵੀ ਅਕਾਲੀ ਦਲ ਨੂੰ ਝਟਕਾ ਲੱਗ ਸਕਦਾ ਹੈ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆ ਦੀ ਰਿਪੋਰਟ, MINI POCKET.